ਜਿਹੜਾ ਪੁਰਾਣਾ ਸਮਾਨ ਸੀ ਸਾਰਾ ਇਹ ਧਰ ਲਿਆ, ਦੇਖੋ ਜੀ।
ਅੱਛਾ।
ਬੈਟਰੀਆਂ ਕੱਢ ਲਈਆਂ, ਚਾਰੇ ਬੈਟਰੀਆਂ ਪੁਰਾਣੀਆਂ ਜੀ ਇਹ।
ਹਾਂ, ਇਹ ਚਾਰੇ ਬੈਟਰੀਆਂ ਪੁਰਾਣੀਆਂ ਇਹ? ਅੱਛਾ, ਦੋ ਇੱਧਰ ਲਾਤੀਆਂ।
ਹਾਂਜੀ, ਦੋ ਇੱਧਰ ਆ ਜੀ। ਹਾਂਜੀ, ਦੋ ਇੱਧਰ ਲਾਤੀਆਂ।
ਅੱਛਾ, ਦੋ ਇੱਧਰ ਲਾ ਤੀਆਂ।
ਹਾਂਜੀ।
ਤੇ ਫਿਰ ਇੱਧਰ ਰੇਸ ਵਾਲਾ ਕਿਵੇਂ ਜੁਗਾੜ ਕੀਤਾ?
ਆਹ ਸੀ ਰੇਸ ਵਾਲਾ, ਆਹ ਸੀ ਲੱਗੇ, ਦੋ ਮੁੱਠ ਲੱਗੇ ਬਾਈ ਜੀ, ਦੇਖੋ, ਇੱਕ ਤਾਂ ਬੈਟਰੀ ਵਾਲਾ ਜੀ।
ਹਾਂ, ਅੱਛਾ, ਬੈਟਰੀ ਵਾਲਾ ਮੁੱਠਾ ਇੰਨਾ ਕੱਦਾ।
ਹਾਂਜੀ ਹਾਂਜੀ, ਆਹ ਰੇਸ ਵਾਲਾ ਜੀ।
ਅੱਛਾ, ਆਹ ਰੇਸ ਵਾਲਾ ਕਰ।
ਹਾਂਜੀ, ਤੁਹਾਨੂੰ ਮੈਂ ਸਟਾਰਟ ਕਰਕੇ ਵੀ ਦਿਖਾਉਣਾ ਜੀ।
ਹਾਂ, ਕਿਆ ਬਾਤ ਆ!
ਠੀਕ ਆ ਜੀ।
ਲੈ ਵੀ ਦੇਖੋ, ਕਲਾ ਦੀ ਕੋਈ ਹੈ ਘਾਟ ਨਹੀਂ ਜਮਾ ਵੀ ਕਲਾ ਦੀ।
ਕੋਈ ਵੀ ਕੰਮ ਆ, ਕਲਾ ਤੋਂ ਬਿਨਾਂ ਬੇਕਾਰ।
ਹਾਂ।
ਇਹ ਤਾਂ ਸਾਰੇ ਬੰਦੇ ਹੀ ਆ।
ਹਾਂ, ਅੱਛਾ, ਤੇ ਬਈ ਇਹ ਫਿਰ ਜਿਵੇਂ ਹੁਣ ਮੰਨ ਲਓ ਵੀ ਕੰਮ ਕਿਤੇ ਬੈਟਰੀਆਂ ਜਵਾਬ ਦੇ ਗਈਆਂ ਹਨਾ, ਫਿਰ?
ਇਹ ਬੈਟਰੀ ਤੇ ਆ। ਇੱਕ ਖਾਸੀਅਤ ਹੋਰ ਆ ਬਾਈ ਇਹਦੇ, ਹੁਣ ਮੰਨ ਲਓ ਵੀ ਇਹਦੇ ਆਪਾਂ ਸਟਾਰਟ ਕਰ ਲਿਆ, ਦੇਖੋ ਆਹ ਦੇ।
ਹਾਂ,
ਠੀਕ ਆ ਜੀ, ਇਹ ਨਾਲ ਚਾਰਜ ਕਰਨ ਲੱਗ ਗਿਆ ਜੀ ਹੁਣ ਬੈਟਰੀ।
ਅੱਛਾ, ਬੈਟਰੀਆਂ ਨਾਲ ਚਾਰਜ ਵੀ ਕਰੂਗਾ।
ਹਾਂਜੀ, ਜੇ ਮੰਨ ਲਓ ਵੀ ਆਪਾਂ ਪੰਦਰਾਂ ਕਿਲੋਮੀਟਰ ਚਲਾਵਾਂਗੇ ਤਾਂ ਇਹ ਮੰਨ ਕੇ ਚੱਲੋ ਵੀ ਪੰਜ ਕਿਲੋਮੀਟਰ ਦਾ ਚਾਰਜ ਕਰ ਦਿੰਦਾ।
ਹੂੰ ਅੱਛਾ। ਸਾਥੀਓ, ਤੁਹਾਨੂੰ ਪਤਾ ਵੀ ਆਪਣੇ ਪੰਜਾਬ ਦੇ ਵਿੱਚ ਕਲਾ ਦੀ ਕੋਈ ਕਮੀ ਨਹੀਂ ਆ ਹਨਾ। ਤੁਸੀਂ ਆਹ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਆਪਣੇ ਸਾਹਮਣੇ ਇੱਕ motorcycle ਖੜਾ ਸੀ ਟੀ ਹੰਡਰਡ ਹਨਾ। ਪਰ ਤੁਸੀਂ ਦੇਖ ਰਹੇ ਹੋਵੋਗੇ ਯਾਰ ਵੀ ਇਹਦਾ ਮੂਹਰਲਾ ਜਿਹੜਾ ਚੱਕਾ ਹੈਗਾ ਉਹ ਕਿਵੇਂ ਛੋਟਾ ਜਿਹਾ ਹਨਾ, ਤੇ ਮਗਰੋਂ ਤੁਸੀਂ ਦੇਖੋ ਵੀ ਨਾਲ ਬੈਟਰੀਆਂ ਮੋਟਰੀਆਂ ਵੀ ਲੱਗੀਆਂ ਹੋਈਆਂ। ਵੀ ਇਹ ਬਾਈ ਨੇ ਨਾ ਜੁਗਾੜ ਕੀਤਾ, ਵੀ ਇਹ ਜੁਗਾੜ ਵੀ ਕੀ ਕੀਤਾ ਵੀ ਨਾਲੇ ਇਹ ਚੱਲਦਾ ਤੇ ਡੀ ਆਪਣੇ ਉਹਦੇ ਤੇ ਪੈਟਰੋਲ ਤੇ, ਤੇ ਨਾਲੇ ਚੱਲਦਾ ਇਹ ਬੈਟਰੀਆਂ ਤੇ। ਦੇਖੋ ਵੀ ਜੁਗਾੜ ਬਹੁਤ ਸੋਹਣਾ ਬਣਾਇਆ। ਆਓ ਬਾਈ ਨੂੰ ਪੁੱਛਦੇ ਹਾਂ ਆਪਾਂ ਵੀ ਇਹ ਕਿੰਨਾ ਕੁ ਚੱਲ ਜਾਂਦਾ ਇਹ, ਠੀਕ ਹੈ, ਬੈਟਰੀਆਂ ਲਾ ਕੇ ਕਿੰਨਾ ਕੁ ਚੱਲ ਜਾਂਦਾ ਤੇ ਕਿੰਨਾ ਕੁ ਮਤਲਬ ਇਹ ਉਹਦੇ ਤੇ ਐਵਰੇਜ ਊਵਰੇਜ ਕਿਵੇਂ ਦਿੰਦਾ ਇਹ ਬੈਟਰੀਆਂ ਨਾਲ, ਤੇ ਕਿਵੇਂ ਇਹ ਦਿਮਾਗ 'ਚ ਆਇਆ ਵੀ ਬਾਈ ਦੇ ਇਹ ਵੀ ਕਿਵੇਂ ਬਣਾਇਆ ਹਨਾ ਇਹਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਆ ਬਾਈ ਦਾ ਪਹਿਲਾਂ ਤਾਂ ਜੀ?
ਗੁਰਜੀਤ ਸਿੰਘ।
ਗੁਰਜੀਤ ਬਾਈ, ਕਿਹੜਾ ਪਿੰਡ ਆ?
ਬਖਤਗੜ੍ਹ ਜੀ, ਬਖਤਗੜ੍ਹ।
ਅੱਛਾ ਗੁਰਜੀਤ ਬਾਈ, ਕਿਵੇਂ ਆਇਆ ਵੀ ਦਿਮਾਗ ਦੇ ਵਿੱਚ ਵੀ ਆਹ ਜੁਗਾੜ ਬਣਾਉਣ?
ਬਾਈ ਜੀ, ਮੈਂ ਨਾ ਸਕੂਟਰੀ ਲੈ ਲਈ ਪਹਿਲਾਂ ਪੱਚੀ ਹਜ਼ਾਰ ਦੀ ਸੈਕਿੰਡ ਹੈਂਡ, ਤੇ ਮੈਂ ਬਰਨਾਲੇ ਜਾਇਆ ਕਰਾਂ ਤੇ ਉਹ ਡਾਊਨ ਡੂਨ ਹੋ ਜਾ ਕਰੇ, ਕਿਉਂ ਗੇੜਾ ਗੂੜਾ ਇੱਧਰ ਨੂੰ ਚਾਵੜਾ ਇੱਧਰ ਚਾਵੜਾ ਸੀ, ਉਹ ਡਾਊਨ ਹੋਈ ਦੀ।
ਅੱਛਾ। ਹਾਂ,
ਘਰੇ ਮੈਂ ਫੋਨ ਕਰਦਾ ਸੀ ਜਵਾਕਾਂ ਨੂੰ ਵੀ ਬਈ ਲੈ ਕੇ ਜਾਓ ਮੈਨੂੰ ਰਾਹ 'ਚ ਲੱਤ ਲਾ ਕੇ।
ਅੱਛਾ, ਹਾਂ,
ਕਿ ਨੱਤੇ ਹਾਲ ਲੱਗਦਾ ਟਿਚਰਾ ਕਰਦੇ ਸੀ ਕਿ ਇਹਨੂੰ ਹੱਥ ਦਿੰਦੇ ਵੀ ਹਾਂ ਲੈ ਜਾ, ਅਗਲਾ ਕਹਿੰਦਾ ਕਾਹਤੋਂ ਲੈ ਲਈ ਸਕੂਟਰੀ ਬੈਟਰੀ ਵਾਲੀ ਤੂੰ?
ਹਾਂ, ਹਾਂ,
ਮੈਂ ਕਿਹਾ ਯਾਰ ਗੱਲ ਠੀਕ ਨਹੀਂ। ਮੈਂ ਕੀਤਾ ਇੱਕ ਸੈਕਿੰਡ ਹੈਂਡ ਸਕੂਟਰੀ ਗੁਆਂਢ ਚੋਂ ਲੈ ਲਈ ਕਿਸੇ ਪਿੰਡ ਚੋਂ ਬਾਰਾਂ ਕੁ ਹਜ਼ਾਰ ਦੀ।
ਅੱਛਾ ਅੱਛਾ।
ਤੇ ਮੈਂ ਬੈਠੇ ਬੈਠੇ ਨੇ ਮੈਂ ਕਿਹਾ ਚੱਲ ਨਹੀਂ ਕਬਾੜ ਤਾਂ ਹੈਗੀ ਹੈਗਾ ਹਨਾ, ਵੀ ਸਕੂਟਰੀ ਲੈ ਲਈ ਬਾਰਾਂ ਹਜ਼ਾਰ ਦੀ, ਤੇ ਮੈਂ ਕਿਹਾ ਵੀ ਆਪਾਂ ਕੱਢ ਕੇ ਚੱਕਾ ਇਹਦੇ ਤੇ ਲਾ ਕੇ ਦੇਖਿਆ ਪਹਿਲਾਂ, ਤੇ ਲਾਇਆ ਵਾ ਤੇ ਉਹ ਮੈਨੂੰ ਲੱਗਾ ਕਾਮਯਾਬ।
ਹਾਂ, ਹੂੰ,
ਮੂਹਰਲਾ ਚੱਕਾ ਕੱਢ ਕੇ ਲਾਇਆ ਸੈਂਪਲ ਜਿਹਾ, ਮੈਂ ਕਿਹਾ ਵੀ ਕੋਈ ਪ੍ਰੋਬਲਮ ਤਾਂ ਨਹੀਂ ਦਊਗਾ।
ਅੱਛਾ, ਹਾਂ,
ਫਿਰ ਮੈਂ ਬੈਠੇ ਬੈਠੇ ਨੇ ਦਿਮਾਗ ਲਾਇਆ, ਮੈਂ ਪੱਤੀਆਂ ਪੁੱਤੀਆਂ ਲਾ ਕੇ ਜੁਗਾੜ ਜੁਗੂੜ ਕਰਕੇ ਇਹਦਾ ਤੇ ਮੈਂ ਸੈੱਟ ਕਰ ਲਿਆ।
ਹਾਂ, ਅੱਛਾ ਅੱਛਾ।
ਦਿਨ ਤਾਂ ਲੱਗ ਮੈਨੂੰ ਪੰਜ ਕੁ। ਮੈਂ ਉਹ ਜਿਹੜਾ ਸਕੂਟਰੀ ਵਾਲਾ ਪੁਰਾਣਾ ਸਮਾਨ ਸੀ ਸਾਰਾ ਇਹ ਧਰ ਲਿਆ, ਦੇਖੋ ਜੀ।
ਅੱਛਾ, ਹਾਂ,
ਬੈਟਰੀਆਂ ਕੱਢ ਲਈਆਂ, ਚਾਰੇ ਬੈਟਰੀਆਂ ਪੁਰਾਣੀਆਂ ਜੀ ਇਹ।
ਇਹ ਚਾਰੇ ਬੈਟਰੀਆਂ ਪੁਰਾਣੀਆਂ ਇਹ? ਅੱਛਾ, ਦੋ ਇੱਧਰ ਲਾਤੀਆਂ।
ਹਾਂਜੀ, ਦੋ ਇੱਧਰ ਆ ਜੀ। ਹਾਂਜੀ, ਦੋ ਇੱਧਰ ਲਾਤੀਆਂ।
ਅੱਛਾ, ਦੋ ਇੱਧਰ ਲਾ ਤੀਆਂ।
ਹਾਂਜੀ, ਤੇ ਮੈਂ ਮੁੜ ਕੇ ਭਾਈ ਇਹਦਾ ਕੀ ਕੀਤਾ, ਮੈਂ ਇੱਧਰਲੇ ਪਾਸੇ ਆ ਬੈਰਿੰਗ ਵਾਲਾ ਸਿਸਟਮ ਆ ਜੀ, ਤੁਹਾਨੂੰ ਇਹ ਵੀ ਦਿਖਾਉਣੇ ਆ।
ਠੀਕ ਹੈ। ਅੱਛਾ, ਹਾਂ, ਦਿਖਾਓ।
ਕੱਲੀ ਕੱਲੀ ਗੱਲ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ ਇਹਦਾ ਸਿਸਟਮ, ਇਹ ਕੱਲੀ ਕੱਲੀ ਤਾਰ ਕਰਕੇ ਜੀ ਮੈਂ ਪੰਜ ਦਿਨਾਂ 'ਚ ਤਿਆਰ ਕਰਕੇ ਕੱਲੀ ਕੱਲੀ ਤਾਰ ਨਾਲ ਕੰਡਕਟ ਕੀਤਾ, ਇਹਦਾ ਕਨੈਕਸ਼ਨ ਕਰਿਆ।
ਅੱਛਾ, ਹੂੰ ਹੂੰ ਅੱਛਾ, ਇਹ ਬੈਟਰੀਆਂ ਤੋਂ ਜਿਹੜੀ ਮਤਲਬ ਇਹ ਸਾਰੀ ਜਿਹੜੀ ਸਪਲਾਈ ਸਪਲੂਈ ਪੱਟੀ ਫਿਰ ਇਹ ਇਹ ਸਪਲਾਈ ਫਿਰ ਕਿਹਦੇ ਵਾਲੀ ਆ ਸਾਰੀ?
ਹਾਂ, ਇਸ ਇਹ ਸਕੂਟਰੀ ਵਾਲੀ ਹੈ ਜੀ ਸਾਰੀ ਇਹ। ਹਾਂਜੀ ਹਾਂਜੀ, ਸਕੂਟਰੀ ਵਾਲੀ ਆ।
ਅੱਛਾ
ਫਿਰ ਮੈਂ ਕੱਲੀ ਕੱਲੀ ਤਾਰ ਕਰਕੇ ਸੈੱਟ ਕਰਿਆ ਜਗਾੜਾ। ਮੀਟਰ ਵੀ ਸਕੂਟਰੀ ਵਾਲਾ ਦੇਖ ਸਕਦੇ ਹੋ।
ਹਾਂ ਅੱਛਾ
ਤੇ ਆਹ ਇਹਦੀ ਸੁੱਚ ਲਾ ਲਈ ਆਪਾਂ,
ਅੱਛਾ, ਇਹਦੀ ਸੁੱਚ ਅੱਡ ਲਾਤੀ ਇਹ ਵੀ, ਠੀਕ ਆ।
ਇਹਦੀ ਅੱਡਾ। ਹਾਂਜੀ, ਜਿਹੜੀ ਇਹਦੀ ਚਾਬੀ ਆ ਉਹ ਦੂਜੀ ਸਟਾਰਟ ਵਾਲੀ, ਉਹ ਵੀ ਤੁਹਾਨੂੰ ਦਿਖਾਉਣਾ, ਸਟਾਰਟ ਵੀ ਹੋਊਗਾ।
ਹਾਂ,
ਤੁਹਾਨੂੰ ਆ ਪਹਿਲਾਂ ਬੈਟਰੀ ਦੀ ਕਰਕੇ ਦਿਖਾਉਣਾ, ਬੈਟਰੀ ਵਾਲਾ ਜੀ ਹੁਣ ਬੈਟਰੀ ਚੱਲ ਪਈ।
ਅੱਛਾ ਆ ਹੁਣ ਤੁਸੀਂ ਅੱਛਾ ਇਧਰੋਂ ਕੀ ਕਰਦੇ ਹੋ ਵੀ ਉਹਦਾ ਬਟਨ ਛੱਡ ਲਿਆ ਹੈ, ਬਟਨ ਛੱਡ ਕੇ ਤੇ ਫਿਰ ਇਧਰ ਰੇਸ ਵਾਲਾ ਕਿਵੇਂ ਜੁਗਾੜ ਕੀਤਾ?
ਹਾਂਜੀ ਹਾਂਜੀ, ਛੱਡ ਲਿਆ ਬਟਨ ਇਹਦਾ। ਆਹ ਸੀ ਰੇਸ ਵਾਲਾ, ਆਹ ਸੀ ਲੱਗੇ ਦੋ ਮੁੱਠ ਲੱਗੇ ਬਾਈ ਦੇਖੋ, ਇੱਕ ਤਾਂ ਬੈਟਰੀ ਵਾਲਾ ਜੀ।
ਹਾਂ, ਅੱਛਾ ਬੈਟਰੀ ਵਾਲਾ ਮੁੱਠਾ ਇੰਨਾ ਕੱਦਾ।
ਹਾਂਜੀ ਹਾਂਜੀ, ਆਹ ਰੇਸ ਵਾਲਾ ਜੀ।
ਅੱਛਾ ਆਹ ਰੇਸ ਵਾਲਾ ਕਰਤਾ।
ਹਾਂਜੀ, ਤੁਹਾਨੂੰ ਮੈਂ ਸਟਾਰਟ ਕਰਕੇ ਵੀ ਦਿਖਾਉਣਾ ਜੀ, ਦੇਖ ਸਕਦੇ ਹੋ ਸਟਾਰਟ ਵੀ ਕਰਕੇ ਦਿਖਾਉਣਾ ਵੀ ਦੋਨੇ ਚੀਜ਼ਾਂ ਚੱਲਦੀਆਂ।
ਹਾਂ ਠੀਕ ਆ। ਆ ਮਾੜਾ ਜਿਹਾ ਪਹਿਲਾਂ ਤਾਂ ਬੈਟਰੀ ਦੀ ਚਲਾ ਕੇ ਦਿਖਾਓ ਮਾੜਾ ਜਿਹਾ ਕਿਵੇਂ ਚੱਲਦਾ।
ਅੱਛਾ, ਪਹਿਲਾਂ ਬੈਟਰੀ ਕਰਕੇ ਦਿਖਾਈ।
ਹਾਂ
ਬੈਟਰੀ ਤੇ ਬਸ ਸਟਾਰਟ ਹੈ ਵੀਰੇ, ਇਧਰ ਨੂੰ ਸਵਿਚ ਕਰ ਲਈ ਆਪਾਂ ਇਧਰ ਨੂੰ।
ਹਾਂ, ਸੁੱਚ ਪਹਿਲਾਂ ਕਿਹੜੀ ਦੱਬਦੇ ਹੋ?
ਆਹ ਦੱਬਦੇ ਜੀ ਇਧਰ।
ਅੱਛਾ ਆਹ ਸੁੱਚ ਲਾ ਲਈ ਔਨ ਆਫ ਵਾਲੀ, ਠੀਕ ਆ।
ਹਾਂਜੀ, ਆਹ ਦੇਖੋ ਜੀ ਹੁਣ ਚੱਲ ਪਿਆ।
ਕਿਆ ਬਾਤ ਆ,
ਠੀਕ ਹੈ ਜੀ,
ਲੈ ਵੀ ਦੇਖੋ ਕਲਾ ਦੀ ਕੋਈ ਹੈ ਘਾਟ ਨਹੀਂ ਜਮਾ ਵੀ ਕਲਾ ਦੀ।
ਕਲਾ ਹੈ, ਕੋਈ ਵੀ ਕੰਮ ਹੈ ਕਲਾ ਤੋਂ ਬਿਨਾਂ ਬੇਕਾਰ ਹੈ ਤਾਂ ਸਾਰੇ ਬੰਦੇ ਹੀ ਹੈ।
ਹਾਂ ਹਾਂ ਬਿਲਕੁਲ ਬਿਲਕੁਲ ਜੀ। ਹਾਂ ਅੱਛਾ, ਤੇ ਬਈ ਇਹ ਫਿਰ ਜਿਵੇਂ ਹੁਣ ਮੰਨ ਲਓ ਵੀ ਕੰਮ ਕਿਤੇ ਬੈਟਰੀਆਂ ਜਵਾਬ ਦੇ ਗਈਆਂ ਹਨਾ, ਫਿਰ?
ਆਹ ਲਓ ਜੀ, ਇਹ ਬੈਟਰੀ ਤੇ ਆ। ਇੱਕ ਖਾਸੀਅਤ ਹੋਰ ਆ ਬਾਈ ਇਹਦੇ, ਹੁਣ ਮੰਨ ਲਓ ਵੀ ਇਹਦੇ ਆਪਾਂ ਸਟਾਰਟ ਕਰ ਲਿਆ, ਦੇਖੋ ਆਹ ਦੇ।
ਹਾਂ ਹਾਂ
ਠੀਕ ਹੈ ਜੀ, ਇਹ ਨਾਲ ਚਾਰਜ ਕਰਨ ਲੱਗ ਗਿਆ ਜੀ ਹੁਣ ਬੈਟਰੀ।
ਅੱਛਾ, ਬੈਟਰੀਆਂ ਨਾਲ ਚਾਰਜ ਵੀ ਕਰੂਗਾ।
ਹਾਂਜੀ, ਜੇ ਮੰਨ ਲਓ ਵੀ ਆਪਾਂ ਪੰਦਰਾਂ ਕਿਲੋਮੀਟਰ ਚਲਾਵਾਂਗੇ ਤਾਂ ਇਹ ਮੰਨ ਕੇ ਚੱਲੋ ਵੀ ਪੰਜ ਕਿਲੋਮੀਟਰ ਦਾ ਚਾਰਜ ਕਰ ਦਿੰਦਾ।
ਹੂੰ ਅੱਛਾ, ਜੇ ਪੰਦਰਾਂ ਕਿਲੋਮੀਟਰ ਚਲਾਇਆ ਮਤਲਬ ਪੰਜ ਕਿਲੋਮੀਟਰ ਫੇਰ ਚੱਲ ਜੂ।
ਹਾਂਜੀ, ਫੇਰ ਚੱਲ ਜੀ।
ਇਹ ਬੜੀ ਹਾਈਬ੍ਰਿਡ ਆਈਟਮ ਬਣੀ ਹੈ।
ਹਾਂਜੀ, ਹਾਈਬ੍ਰਿਡ ਆ, ਚਾਰਜ ਵਾਲਾ ਸਿਸਟਮ ਨਾਲ ਆ।
ਹਾਂ ਹਾਂ
ਬਾਕੀ ਫਿਰ ਜਦੋਂ ਮਰਜ਼ੀ ਨੂੰ ਇੱਥੇ ਗਿਆ, ਮੇਰਾ ਥੋੜਾ ਜੁਗਾੜ ਜਾਲ ਕਰੀ ਜਾਂ ਨਹੀਂ ਚਾਲੂ, ਟ੍ਰਾਇਲ ਚੱਲ ਰਿਹਾ, ਆਪਾਂ motor ਵੱਡੀ ਚੱਕੇ ਵਾਲੀ ਲਾਵਾਂਗੇ ਮੂਹਰੇ।
ਹਾਂ ਹਾਂ ਇਹ ਰੱਸੀਆਂ ਰੱਸੀਆਂ ਵੀ ਬੰਨੀ ਬੈਠਾ ਨਾਲ।
ਹਾਂਜੀ ਹਾਂਜੀ, ਫਿਰ ਆਪਾਂ ਗੇਅਰ ਪਾਉਣਾ, ਜਦੋਂ ਸਟਾਰਟ ਕਰ ਲਿਆ, ਆਹ ਗੇਅਰ ਪਾ ਲਿਆ ਜੀ, ਹੁਣ ਗੇਅਰ ਚੱਲਦਾ ਜੀ।
ਅੱਛਾ ਹਾਂ ਠੀਕ ਆ, ਕਿਆ ਬਾਤ ਹੈ। ਹਾਂ ਦੋਨਾਂ ਦੇ ਕੰਮ ਕਰਦਾ।
ਵੀ ਇਹ ਦੋਨੇ ਚੀਜ਼ਾਂ ਤਾਂ ਕਰਕੇ ਕਰਿਆ ਜੀ ਕਿ ਮੈਨੂੰ ਪ੍ਰੋਬਲਮ ਆਈ, ਮੈਂ ਤੁਰਿਆ ਫਿਰਦਾ ਰਹਿੰਦਾ, ਆਪਣਾ YouTube ਤੇ ਚੈਨਲ ਆ ਜੀਤਾ ਫਾਰਮ ਟੀਵੀ, ਤੇ ਮੈਨੂੰ ਤਾਂ ਦਿੱਕਤ ਆ ਜਾਂਦੀ ਸੀ, ਤਾਂ ਕਰਕੇ ਆਪਾਂ ਇਹ ਜੁਗਾੜ ਲਾਇਆ ਜੀ।
ਹਾਂ ਅੱਛਾ ਅੱਛਾ ਅੱਛਾ, ਮਤਲਬ ਇਹ ਖਰਚਾ ਘਟਾਉਣ ਦੇ ਚੱਕਰ 'ਚ ਦਿਮਾਗ ਕੰਮ ਕੀਤਾ ਤੇ ਜੁਗਾੜ ਲਾ ਕੇ ਤੇ ਆਪ ਹੀ ਬਣਾ ਲਿਆ।
ਮੰਨ ਕੇ ਚਲੋ ਜੀ ਮੈਂ ਸੌ ਡੇਢ ਸੌ ਦਾ ਨਿੱਤ ਤੇਲ ਫੂਕਦਾ ਸੀ ਪਹਿਲਾਂ, ਤੇ ਹੁਣ ਮੈਂ ਪੰਜ ਰੁਪਏ ਦਾ ਵੀ ਨਹੀਂ ਪਵਾਉਂਦਾ ਜੀ।
ਹਾਂ
ਜਿੰਨਾ ਤੇਲ ਹੈਗਾ ਟੈਂਕੀ 'ਚ ਉਦੋਂ ਦਾ ਉਨਾ ਹੀ ਹੈ।
ਅੱਛਾ, ਤੇ ਬਈ ਆ ਜਿਹੜਾ ਟਾਇਰ ਆ, ਜਿਵੇਂ ਹੁਣ ਮੰਨ ਲਓ ਵੀ ਇਹ ਛੋਟਾ ਹੈਗਾ ਹਨਾ, ਹੈ ਤੇ ਇਹ ਸਕੂਟਰੀ ਵਾਲਾ ਹੀ ਆ ਜੁਗਾੜ ਹਨਾ ਸਾਰਾ ਇਹ।
ਹਾਂ, ਤੇਲ ਦਾ ਟੌਂਕਾ ਵੀ ਨਹੀਂ ਪਵਾਇਆ। ਹਾਂਜੀ ਹਾਂਜੀ ਹਾਂਜੀ, ਉਹ ਸਕੂਟਰੀ ਦਾ ਸਮਾਨ ਕੱਢਿਆ ਜੀ, ਆਹ ਦੇਖੋ ਮੂਹਰੇ ਕੱਢ ਕੇ ਜੁਗਾੜ ਮੂਹਰੇ ਕਰਿਆ, ਨਾਟ ਦੋ ਪਾ ਕੇ ਡਬਲ ਵੀ ਟੁੱਟ ਟੱਟ ਨਾ ਜਾਵੇ, ਸੱਟ ਨਾ ਵੱਜੇ ਹਨਾ, ਉਹਦਾ ਕਰਕੇ ਆਪਾਂ ਇਹ ਜੁਗਾੜ ਲਾਇਆ ਜੀ।
ਹਾਂ ਹਾਂ ਠੀਕ ਆ।
ਹਾਂ, ਤੁਹਾਨੂੰ ਮੈਂ ਦੁਬਾਰਾ ਇੱਧਰ ਕਰਕੇ ਵੀ ਦਿਖਾਣਾ, ਚੈੱਕ ਕਰਕੇ ਇਹ ਦੇਖ ਸਕਦੇ ਹੋ।
ਅੱਛਾ
ਆਹ ਦੇਖੋ ਚੱਲ,
ਠੀਕ ਆ, ਸਹੀ ਆ ਸਹੀ ਆ ਯਾਰ।
ਦੇਖੋ ਜੀ, ਚਾਲੀ ਦੀ ਸਪੀਡ ਤੇ ਚੱਲ ਜਾਂਦਾ ਇਹ।
ਹਾਂ ਅੱਛਾ, ਚਾਲੀ ਦੀ ਸਪੀਡ ਤੇ ਚੱਲਦਾ।
ਹਾਂਜੀ
ਤੇ ਮੈਂ ਪੁੱਛਦਾ ਸੀ ਬਈ ਵੀ ਇਹ ਜਿਵੇਂ ਟਾਇਰ ਹੁਣ ਮੰਨ ਲਾ ਵੀ ਇਹ ਛੋਟਾ ਹੈਗਾ ਹਨਾ, ਕੋਈ ਇਹੋ ਜਿਹਾ ਫਿਰ ਦਿਮਾਗ 'ਚ ਜੁਗਾੜ ਨਹੀਂ ਆਇਆ ਵੀ ਟਾਇਰ ਵੀ ਬਰਾਬਰ ਜਿਹੇ ਦਾ ਹੀ ਲਾ ਲਿਆ ਜਾਵੇ?
ਹਾਂਜੀ ਹਾਂਜੀ, ਟਾਇਰ ਵੀਰੇ ਮੈਂ ਦਿੱਲੀ ਗਿਆ ਸੀ, ਉਹ ਉਹਨਾਂ ਨੇ ਰੇਟ ਵੱਧ ਮੰਗਦੇ ਸੀ ਮੈਥੋਂ।
ਹਾਂ
ਉਹ ਉਹ ਕਹਿੰਦੇ ਜੀ ਇੱਕ ਪੀਸ ਲੈਣਾ ਤਾਂ ਪੰਦਰਾਂ ਹਜ਼ਾਰ ਦਾ ਤੁਹਾਨੂੰ ਟਾਇਰ ਮੂਹਰਲਾ ਵੱਡਾ ਦੇਵਾਂਗੇ motor ਵਾਲਾ, ਤੇ ਜੇ ਤੁਸੀਂ ਇਕੱਠੇ ਪੀਸ ਲਓਗੇ ਫਿਰ ਤੁਹਾਨੂੰ ਘੱਟ ਰੇਟ ਲਾ ਦਾਂਗੇ।
ਅੱਛਾ ਅੱਛਾ ਅੱਛਾ, ਤੇ ਨਹੀਂ ਗੁਰਜੀਤ ਬਈ ਇਹ ਕੀਤਾ ਫਿਰ ਆਪਦੇ ਵਾਸਤੇ ਆ ਹੁਣ ਕਿ ਇਹ ਵੀ ਕਿਸੇ ਨੂੰ ਵੀ ਹੋਰ ਨੂੰ ਵੀ ਦੇ ਦੇਣਾ ਤਿਆਰ ਕਰਕੇ?
ਜੇ ਕੋਈ ਬੰਦਾ ਚਾਹਵਾਨ ਹੋਇਆ ਤਾਂ ਆਪਾਂ ਕਰ ਵੀ ਦੇਵਾਂਗੇ ਤਿਆਰ, ਕੋਈ ਵੱਡੀ ਗੱਲ ਨਹੀਂ।
ਇਹ ਮਤਲਬ ਤਿਆਰ ਕਰਕੇ ਦੇਊਗਾ, ਬਣਾ ਸਕਦਾ।
ਹਾਂਜੀ ਹਾਂਜੀ,
ਹਾਂ, ਘੈਂਟ ਲੱਗੀ ਕਿ ਨਹੀਂ ਚਾਚਾ ਤੁਹਾਨੂੰ ਸੈਟ ਹੈ?
ਕਹਿਣ ਦਾ ਭਾਵ ਤਾਂ ਮੈਂ ਨਾ ਇੱਕ ਨੰਬਰ 'ਚ ਹੀ ਪ੍ਰੋਬਲਮ ਆ ਹੀ ਨਹੀਂ ਸਕਦੀ ਕਿਸੇ ਢੰਗ ਨਾਲ, ਨਹੀਂ ਪ੍ਰੋਬਲਮ ਆ ਸਕਦੀ
ਹੈ
ਸਹੀ ਗੱਲ ਹੈ।
ਕਿਸੇ ਢੰਗ ਨਾਲ ਹੀ ਪ੍ਰੋਬਲਮ ਨਹੀਂ ਆਉਂਦੀ ਬੰਦੇ ਦੀ।
ਹੈ
ਕੁਦਰਤੀ ਪੈਟਰੋਲ ਸਟਰੋਲ ਮਤਲਬ ਜਿਵੇਂ ਹੁਣ ਬੰਦ, ਲੋਕਡਾਊਨ ਵੇਲੇ ਬੰਦ ਹੋ ਗਿਆ ਜੁਗਾੜ ਹਨਾ,
ਹਾਂ ਹਾਂ
ਹਾਂਜੀ ਹਾਂਜੀ ਹਾਂਜੀ।
ਕੰਮ ਕਰੂਗੀ ਫੁੱਲ ਇਹ।
ਹਾਂ, ਘੈਂਟ ਚੀਜ਼ ਬਣਾਈ ਆ ਗੁਰਜੀਤ ਬਾਈ, ਪਸੰਦ ਆ ਰਹੀ ਆ ਬਾਈਆਂ ਨੂੰ ਵੀ ਪਸੰਦ ਹੈ।
ਬਹੁਤ ਦਿਮਾਗ ਲਾ ਕੇ ਬੰਦੇ ਨੇ ਯਾਰ।
ਨਹੀਂ ਜੀ, ਹਾਂ, ਵੱਡੀ ਗੱਲ ਤਾਂ ਜੀ ਕੱਲੀ ਕੱਲੀ ਤਾਰ ਦੇਖੋ ਇੱਧਰ ਆ ਕੇ, ਕੱਲੀ ਕੱਲੀ ਤਾਰ ਸੈੱਟ ਕਰਨ ਦੀ ਪੰਜ ਦਿਨ ਲੱਗੇ ਜੀ ਆਪਾਂ ਨੂੰ, ਕੱਲੀ ਕੱਲੀ ਤਾਰ ਨਾਲ ਕੱਲੀ ਕੱਲੀ
ਹਾਂ
ਪਹਿਲਾਂ ਤਾਂ ਤੂੰ ਤਾਰਾਂ ਹੀ ਦੇਖ ਲੈ ਵੀ ਕਿੰਨੀਆਂ ਤੇ ਮੱਥਾ ਕਿੰਨਾ ਮਾਰਿਆ ਹੋਊ ਨੇ
ਟੱਚ ਕਰੀ ਦੇਖੋ। ਗ੍ਰੈਡ ਹੀ ਆ,
ਹਾਂ ਹਾਂ, ਗ੍ਰੇਡੀ ਬਣਾਈ ਪਤਾ ਨਾ।
ਹੈ। ਹਾਂ,
ਗ੍ਰੈਡ ਨੂੰ ਵੀ ਵੱਧ ਆ ਜੀ, ਦੇਖੋ ਕੱਲੀ ਕੱਲੀ ਤਾਰ ਤੇ ਟਾਈਮ ਲਾਉਣਾ ਸੈਟਿੰਗ ਕਰਨਾ।
ਇਹ ਸਾਰੀ ਸਕੂਟਰੀ ਵਾਲੀ ਬੈਰਿੰਗ ਇਹਦੇ ਚੜਾਤੀ ਨਾਲ ਲੈ ਕੇ
ਹਾਂ, ਸਾਰੀ ਵਾਇਰਿੰਗ ਚੜਾਤੀ ਇਹਦੇ ਤੇ।
ਹਾਂਜੀ, ਕੱਲੀ ਕੱਲੀ ਕਰਕੇ ਲਾਈ ਆ ਜੀ। ਹਾਂਜੀ ਹਾਂਜੀ।
ਠੀਕ ਆ, ਟਾਇਰ ਚੱਲਦਾ ਕਰ ਲਿਆ ਵੀ ਪੂਰਾ ਵਧੀਆ, ਚਾਲੀ ਪੰਜਾਹ ਦੀ ਐਵਰੇਜ ਦੀ ਜਾਂਦਾ।
ਬਾਕੀ ਮੰਨ ਕੇ ਚਲੋ ਜੀ ਮੇਰੇ ਕੋਲ ਹੋ ਗਏ ਪੰਜ ਮਹੀਨੇ ਨੂੰ ਤਿਆਰ ਕਰਨ ਨੂੰ, ਤੇ ਪੰਜ ਮਹੀਨੇ ਚ ਦੇਖ ਲਓ ਡੇਢ ਸੌ ਦਾ ਨੱਤ ਫੂਕ ਦੇਣਾ ਜੀ ਮੈਂ ਤੇਲ, ਕਿੰਨਾ ਦਾ ਫਾਇਦਾ ਹੋ ਗਿਆ।
ਹਾਂ, ਟੋਟਲ ਖਰਚਾ ਕਿੰਨਾ ਆਇਆ ਗੁਰਜੀਤ ਬਾਈ ਤੁਹਾਡਾ ਇਹ ਸਾਰਾ ਸਿਸਟਮ ਕਰਨ ਤੇ?
ਟੋਟਲ ਵੀਰੇ ਮੈਂ ਤਾਂ ਲੈਤੀ ਸੈਕਿੰਡ ਹੈਂਡ ਜਿਹੜੀ ਬੈਟਰੀ ਵਾਲੀ ਸਕੂਟਰੀ ਇਹ ਪੁਰਾਣੀ ਬਾਰਾਂ ਹਜ਼ਾਰ ਦੀ, ਠੀਕ ਹੈ ਨਾ।
ਸਕੂਟਰੀ ਜਿਹੜੀ ਲਈ ਤੁਸੀਂ? ਅੱਛਾ,
ਬਾਕੀ ਆਪਾਂ ਸਿੱਧ ਬੱਤ ਜਾ ਕਰਾਇਆ, ਹਜ਼ਾਰ ਰੁਪਏ ਆਪਣਾ ਮੰਨ ਕੇ ਚਲੋ ਹੋਰ ਲੱਗ ਗਿਆ।
ਮਤਲਬ ਜਿਹੜਾ ਇਹ ਸਿਸਪੱਤ ਜਾਂ ਮਤਲਬ ਜਿਹੜੀ ਆਹ ਫਰਮੇ ਫਰਮੇ ਜੇ ਬਣਾਏ ਵੀ ਬੰਨਣ ਜੇ ਵਾਲਾ।
ਹਾਂ, ਫਾਰਮੇ ਫੁਰਮੇ ਬਣਾਏ, ਹਾਂ ਹਾਂ।
ਠੀਕ ਆ,
ਤੇ ਬਾਕੀ ਜੇ ਪੂਰੀ ਵੀਡੀਓ ਦੇਖਣੀ ਆਪਾਂ ਨਾਟ ਨਾਟ ਸਾਰਾ ਕੁਝ ਦਿਖਾਇਆ ਵਾ ਆਪਣਾ ਜੀਤਾ ਫਾਰਮ ਟੀਵੀ ਤੇ ਚੈਨਲ ਤੇ ਪਾਈ ਵੀ ਆਪਣੀ ਵੀਡੀਓ, ਉਹਦੇ ਕੱਲਾ ਕੱਲਾ ਸਾਰਾ ਕੱਲਾ ਕੱਲਾ ਸਮਝਾਈ ਵੀ ਇਹ ਗੱਲ।
ਹਾਂ ਠੀਕ ਆ। ਲੈ ਬਈ ਬਾਈ ਨੇ ਸਾਰਾ ਕੁਝ ਆਪਾਂ ਨੂੰ ਲਗਭਗ ਦੱਸਤਾ। ਆ ਘੈਂਟ ਚੀਜ਼ ਸੀਗੀ, ਵਧੀਆ ਬਾਈ ਨੇ ਇਨਵੈਂਸ਼ਨ ਕੀਤੀ ਆ। ਕਹਿੰਦੇ ਲੋੜ ਕਾਢ ਦੀ ਮਾਂ ਹੁੰਦੀ ਆ ਹਨਾ, ਤੇ ਜਿਵੇਂ ਬਾਈ ਨੂੰ ਲੋੜ ਪਈ, ਕਿਉਂਕਿ ਬਾਈ ਆਪ YouTube ਤੇ ਚੈਨਲ ਆ ਬਾਈ ਦਾ, ਕੰਮ ਕਰਦਾ ਹਨਾ, ਤੇ ਬਹੁਤ ਸੋਹਣਾ ਮਤਲਬ ਇਹ ਸਿਸਟਮ ਬਣਾਇਆ ਬਾਈ ਨੇ ਹਨਾ। ਤੇ ਜੇ ਤੁਹਾਨੂੰ ਵੀ ਵਧੀਆ ਲੱਗਿਆ ਯਾਰ, ਤੁਸੀਂ ਵੀ ਬਣਵਾਉਣਾ ਤਾਂ ਬਾਈ ਦਾ ਨੰਬਰ ਆ ਜਿਹੜਾ ਜਰੂਰ, ਬਾਈ ਨੰਬਰ ਬੋਲ ਦੂ, ਬਾਈ ਨੰਬਰ ਜਰੂਰ ਬੋਲ ਦਿਓ ਆਪਦਾ।
ਹਾਂਜੀ, ਨੰਬਰ ਆਪਣਾ ਹੈ ਅਠਾਨਵੇਂ ਸੱਤ ਇੱਕੀ ਤੀਹ ਤਿੰਨ ਪਚਵੰਜਾ ਜੀ, ਪਿੰਡ ਆਪਣਾ ਬਖਤਗੜ੍ਹ ਆ ਜੀ।
ਹੂੰ, ਠੀਕ ਆ, ਠੀਕ ਆ।
ਹਾਂਜੀ,
ਨੰਬਰ ਵੀ ਕਰ ਲਿਓ ਨੋਟ, ਤੇ ਬਾਕੀ ਮੈਂ ਇਹਨੂੰ ਸਕਰੀਨ ਤੇ ਵੀ ਲਾ ਦੂੰਗਾ ਨੰਬਰ ਨੂੰ, ਤੇ ਤੁਸੀਂ ਜੇ ਕਿਸੇ ਨੇ ਬਾਈ ਨੇ ਬਣਵਾਉਣਾ ਇਹ ਸਿਸਟਮ ਹਨਾ, ਤੇ ਬਾਈ ਨਾਲ ਜਰੂਰ ਰਾਬਤਾ ਕਾਇਮ ਕਰ ਲਿਓ। ਤੇ ਘੈਂਟ ਆ ਯਾਰ, ਬਾਕੀ ਜੇ ਵਧੀਆ ਲੱਗੀ ਚੀਜ਼ ਤਾਂ ਜਰੂਰ ਸ਼ਲਾਘਾ ਵੀ ਕਰ ਦਿਓ ਕਮੈਂਟਾਂ।
ਇੱਕ ਗੱਲ ਹੋਰ ਆ ਬਾਈ ਜੀ, ਜੇ ਕੋਈ ਆਪਣੇ ਕੋਲ ਮੋਟਰਸਾਈਕਲ ਤਿਆਰ ਕਰਵਾਊਗਾ ਆਪਾਂ ਫ੍ਰੀ ਕਰਕੇ ਦੇਵਾਂਗੇ, ਸਮਾਨ ਅਗਲਾ ਆਪ ਲਿਆਵੇ।
ਹਾਂਜੀ ਠੀਕ ਆ।
ਵੱਡਾ ਆਫਰ ਤੁਹਾਡੇ ਵੀਡੀਓ ਦੇਖ ਕੇ ਕੋਈ ਆਊਗਾ ਤਾਂ ਆਪਾਂ ਤੁਹਾਡੀ ਤਰ੍ਹਾਂ ਆਪਾਂ ਬੰਦੇ ਦਾ ਫ੍ਰੀ ਕਰਕੇ ਦੇਵਾਂਗੇ, ਸਮਾਨ ਅਗਲਾ ਆਪ ਲਿਆਵੇ, ਕਿਤੋਂ ਮਰਜ਼ੀ ਲਿਆਵੇ।
ਹਾਂ ਨਾ ਬਾਈ, ਮਿਹਨਤ ਵੀ ਯਾਰ ਤੈਨੂੰ ਮਿਲਣੀ ਚਾਹੀਦੀ ਆ।
ਨਹੀਂ ਨਹੀਂ, ਮਿਹਨਤ ਆਪਾਂ ਪਹਿਲੇ ਮੋਟਰਸਾਈਕਲ ਦੀ ਮਿਹਨਤ ਆਪਾਂ ਮਾਫ ਕਰੀ ਯਾਰ ਹੁਣ
ਅੱਛਾ, ਪਹਿਲੀ ਮੋਟਰਸਾਈਕਲ ਦੀ ਮਿਹਨਤ ਮਾਫ ਕਰਨੀ ਹੈ, ਠੀਕ ਆ।
ਬਸ, ਜਿਹੜਾ ਕੋਈ ਮਰਜ਼ੀ ਬਣਵਾਵੇ, ਤੇਰਾ ਯਾਰ ਮਿੱਤਰ ਜਾਂ ਤੈਨੂੰ ਦੇਖ ਕੇ ਕੋਈ ਆਊਗਾ ਤਾਂ ਆਪਾਂ ਪਹਿਲੇ ਮੋਟਰਸਾਈਕਲ ਦੇ ਵਾਲਾ ਸਮਾਨ ਲਿਆਵੇ ਤੇ ਫਿੱਟ ਕਰਾ ਕੇ ਲੈ ਜਾਵੇ।
ਹਾਂ ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ
ਆ ਫਿਰ ਹੋਰ ਵੀ ਹੋਰ ਵੀ ਹੈਵੀ ਹੋ ਜੇ, ਮਤਲਬ ਤੇਰੇ ਤਾਂ ਇਹ ਇਹਦੀ ਸੈਟਿੰਗ ਕੀਤੀ ਵੀ।
ਹਾਂ
ਹਾਂਜੀ, ਸੈਟਿੰਗ ਹੀ ਕਰੀ ਹੈ ਜੀ।
ਹਾਂ, ਇਹ ਇਹਦੀ ਸੈਟਿੰਗ ਕੀਤੀ, ਮਤਲਬ ਵੀ ਆਹ ਚੀਜ਼ ਹੈ, ਇਹ ਹੋਰ ਵੀ ਹੈਵੀ ਹੋ ਜੂਗੀ।
ਹਾਂਜੀ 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 ਹਾਂਜੀ। ਹੈ ਵੀ ਫਿਰ ਆਏ ਜੀ, ਸੌਕਰ ਚੌੜੇ ਨਹੀਂ ਹੋ ਸਕਦੇ ਆ ਫਿਰ ਆਪਾਂ ਨੂੰ ਟੀ ਬਦਲਣੀ ਪਈ।
ਠੋਕਰ ਨਹੀਂ ਚੌੜੇ ਹੁੰਦੇ, ਇਹ ਬਾਹਰਲੇ ਪਾਸੇ ਜੁਗਾੜ ਲੱਗ ਸਕਦਾ।
ਹਾਂਜੀ ਹਾਂਜੀ। ਨਹੀਂ, ਉਹ ਮੋਟਰ ਦਾ ਸੁਧਾਰ ਕੀਤਾ ਜੀ, ਜਿਹੜੇ ਹੁਣ ਨਵਾਂ ਮਾਡਲ ਮੋਟਰ ਆਈਆਂ, ਤੇ ਵੈਸੇ ਪੰਜਾਬ 'ਚ ਤਾਂ ਵੈਸੇ ਐਫ ਐਲ ਵਾਲਾ ਆਪਾਂ ਹੀ ਕਰਿਆ ਜੀ, ਤੇ ਦਿੱਲੀ ਤੱਕ ਅੱਧੇ ਨੇ ਕਰਿਆ, ਬਾਅਦ 'ਚ ਮੈਂ ਦੇਖਿਆ ਜੀ YouTube ਤੇ ਕੱਢ ਕੇ,
ਅੱਛਾ, ਹੂੰ ਹੂੰ
ਹਾਂ,
ਪਰ ਫਿਰ ਪੰਜਾਬ 'ਚ ਕੋਈ ਕਿਸੇ ਦਾ ਕੋਈ ਨਹੀਂ ਕਰਿਆ ਬਈ।
ਚਲੋ ਕੋਈ ਨਹੀਂ ਵਾ, ਹੁਣ ਪੰਜਾਬ 'ਚ ਹੋਣ ਲੱਗ ਜਾਣੇ ਆ।
ਲੱਗ ਜਾਣੇ ਬਾਈ
ਗੁਰਜੀਤ
ਹਾਂਜੀ
ਇਹ ਆ ਬੇਆਮ
ਗੁਰਜੀਤ ਬਾਈ ਨੇ ਕਰਤਾ।
ਬਾਕੀ ਸਕੂਟਰ ਸਕਾਟ ਤਾਂ ਬਹੁਤ ਕੀਤੇ ਜੀ ਲੋਕਾਂ ਨੇ, ਤੇ ਇਹ motorcycle ਨਹੀਂ ਕੀਤਾ।
ਹਾਂ, ਵਾਹ, ਠੀਕ ਆ।
ਬਾਕੀ ਵੱਡੀ ਗੱਲ ਖਾਸ ਤੇ ਇਹ ਆ ਜੀ, ਸਕੂਟਰੀ ਤੇ ਚੱਲਦੇ ਸੀ ਘੱਟ ਰਹੇ, ਬੈਟਰੀ ਪੈਂਤੀ ਕਿਲੋਮੀਟਰ ਚੱਲਦੀ, ਹੁਣ ਇਹ ਪੰਤਾਲੀ ਕਿਲੋਮੀਟਰ ਚੱਲਦੀ ਪੁਰਾਣੀਆਂ ਬੈਟਰੀਆਂ ਤੇ।
ਹੂੰ ਅੱਛਾ, ਐਂ ਕਾਰਨ ਕਿਉਂ ਬਈ ਇਹ ਕੀ
ਚਾਰਜ
ਪਤਾ ਨਹੀਂ ਬਾਈ,
ਕਾਰਨ?
ਕਾਰਨ
ਨਹੀਂ ਚਾਰਜ ਕਰਨੇ ਨਹੀਂ, ਇਹ ਚੱਕਾ ਛੋਟਾ ਪੈਣ ਕਾਰਨ ਜਦੋਂ ਵਜਨ ਰੇਲ ਗੱਡੀ ਵਾਲਾ ਕੰਮ ਹੋ ਜਾਂਦਾ ਜੀ, ਜਦੋਂ ਦੱਬਾ ਧੱਕਾ ਵੱਜਦਾ ਇਹਨੂੰ ਫਿਰ ਭੱਜ
ਹਾਂ,
ਮਤਲਬ ਉਹਨੂੰ ਢਾਲ ਬਣ ਗਈ ਨਾ।
ਲੈਂਦਾ, ਢਾਲ ਬਣ ਗਈ।
ਢਾਲ ਬਣ ਗਈ, ਢਾਲ ਬਣ ਗਈ ਤੇ ਉਹਦੇ ਐਵਰੇਜ ਵੀ ਵੱਧ ਗਈ ਹਨਾ।
ਹਾਂਜੀ, ਐਵਰੇਜ ਪੰਦਰਾਂ ਕਿਲੋਮੀਟਰ ਵੱਧ ਵਗ ਗਿਆ। ਪਹਿਲਾਂ ਮੈਂ ਸਕੂਟਰੀ ਚਲਾਈ ਆ ਉਹ ਪਹਿਲਾਂ ਵੀ ਕਿੰਨਾ ਕਿਲੋਮੀਟਰ ਚੱਲਦੀ ਆ, ਉਹਨੂੰ ਨੋਟ ਕੀਤਾ ਵੀ ਕਿੰਨੇ ਚੱਲਦੀ ਆ।
ਹਾਂ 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 ਹਾਂ, ਠੀਕ ਆ।
ਉਹ ਪੰਦਰਾਂ ਉਹ ਚੱਲਦੀ ਪੈਂਤੀ ਕਿਲੋਮੀਟਰ, ਇਹ ਪੰਤਾਲੀ ਕਿਲੋਮੀਟਰ। ਉਹ ਤੀਹ ਬੱਤੀ ਪੈਂਤੀ ਚੱਲਦੀ ਸੀ, ਇਹ ਪੰਤਾਲੀ ਕਿਲੋਮੀਟਰ ਚੱਲਦੀ।
ਵੱਡਾ ਮੇਨ ਮੇਨ ਤਾਂ ਕੰਮ ਜਿਹੜਾ ਤੁਹਾ ਨਾਲ ਚਾਰਜ ਵਾਲਾ ਸਿਸਟਮ ਬਣ ਗਿਆ ਨਾ, ਇਹ ਤਾਂ ਮਰਨ ਵਾਲਾ ਸਿਸਟਮ ਹੀ।
ਹਾਂਜੀ ਹਾਂਜੀ,
ਹਾਂ, ਮਰਨ ਵਾਲਾ ਸਿਸਟਮ ਹੀ ਨਹੀਂ ਵੀ ਜਦੋਂ ਕਿਤੇ ਬੈਟਰੀ ਡਾਊਨ ਹੋ ਜੇ ਉਦੋਂ ਕਿੱਕ
ਸਹੀ ਗੱਲ ਹੈ ਜੀ।
ਮੰਨ ਲਾ ਉਹ ਕਿਉਂ ਡਾਊਨ ਹੁੰਦੀਆਂ?
ਮਾਰ ਤੇ ਨਾਲ ਚਾਰਜ ਲੱਗ ਜਾਂਦਾ।
ਜਦੋਂ ਮਾਇਰ ਜਮਾ ਚੀਕਾਂ ਮਰਵਾ ਦਿੰਦਾ ਬੈਟਰੀਆਂ, ਉਦੋਂ ਬੈਟਰੀਆਂ ਖਤਮ ਹੋਣਾ ਸ਼ੁਰੂ ਹੋ ਜਾਂਦੀਆਂ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ
ਇਹਨੇ ਚੀਕ ਤਾਂ ਵੱਜਣ ਦੇਣੀ ਨਹੀਂ ਇਹਦੀ,
ਨਹੀਂ ਜੀ, ਲਾਈਫ ਵੱਧ ਗਈ, ਸਹੀ ਗੱਲ ਹੈ ਜੀ।
ਹਾਂ
ਉਹੀ ਗੱਲ ਆ ਨਹੀਂ।
ਬਾਕੀ ਇਹਨੂੰ ਦੋ ਸਾਲ ਢਾਈ ਸਾਲ ਹੋ ਗਏ ਬੈਟਰੀਆਂ ਨੂੰ ਜੀ, ਦੇਖੋ ਮਾਰ ਕੇ ਦੋ ਸਾਲ ਹੋ ਗਏ ਬੈਟਰੀ ਨੂੰ ਪੁਰਾਣੀਆਂ, ਫੇਰ ਵੀ ਪੰਜਾਹ ਕਿਲੋਮੀਟਰ ਚੱਲ ਜਾਂਦੀ ਹੈ ਦੇਖੋ।
ਹਾਂ, ਠੀਕ ਆ। ਹੁਣ ਤੁਹਾਡੇ ਕੋਲੇ ਚੱਲਦਿਆਂ ਨੂੰ ਦੋ ਸਾਲ ਹੋ ਗਏ ਬਾਈ?
ਮੇਰੇ ਕੋਲ ਨਹੀਂ, ਪੰਜ ਕੁ ਮਹੀਨੇ ਹੋਏ ਆ।
ਪੰਜ ਮਹੀਨੇ ਤੁਹਾਡੇ ਕੋਲੇ ਚੱਲ ਗਏ, ਮਤਲਬ ਦੋ ਸਾਲ ਦੀਆਂ ਬੈਟਰੀਆਂ ਤੁਹਾਡੇ ਉਹਦੇ 'ਚ ਵੀ ਲੱਗੀਆਂ ਨੇ ਇਹ ਸਕੂਟਰੀ 'ਚ।
ਹਾਂ, ਚਾਰ ਪੰਜ ਮਹੀਨੇ। ਪਹਿਲਾਂ ਬੈਟਰੀ 'ਚ ਲੱਗੀ ਹੋਈ, ਅਗਲੀ ਦੇ ਤਰ੍ਹਾਂ ਮੈਂ ਸੀ ਜੇ ਸਕੂਟਰੀ ਲੈਤੀ ਸੀ, ਉਹਨੇ ਦੱਸਿਆ ਸੀ ਵੀ ਢਾਈ ਸਾਲ ਵਾਂਗੂ ਹੋ ਗਈਆਂ ਤੇ ਉਹ ਮਨਿਆਦ ਵੱਧ ਗਈ।
ਅੱਛਾ ਅੱਛਾ, ਠੀਕ ਆ।
ਬਾਈ ਦੀ ਗੱਲ ਬਾਕੀ ਨੋਟ ਕਰਨ ਵਾਲੀ ਆ ਵੀ ਜਿਹੜੀ ਪਹਿਲਾਂ ਜਿਹੜੀ ਆਪਾਂ ਸਕੂਟਰੀ ਹੁੰਦੀ ਆ ਉਹ ਜਮਾ ਡਾਊਨ ਕਰਕੇ ਖੜਾਉਣੇ ਆਪਾਂ ਵੀ ਜਾਊ ਹੋਰ ਜਾਊ ਹੋਰ ਜਾਊ।
ਹਾਂ ਹਾਂ ਹਾਂ,
ਇਹਦਾ ਜਦੋਂ ਪਤਾ ਲੱਗ ਗਿਆ ਵੀ ਤੁਰਦਾ ਜਾਂ ਨਹੀਂ, ਉਹਦੀ ਕਿੱਕ ਮਾਰ ਸਟਾਰਟ ਕਰ ਘਰੇ ਜਾ ਵੜਨਾ ਬੰਦਾ।
ਠੀਕ ਆ।
ਪਹਿਲਾਂ ਟੀਚਰਾਂ ਕਰਦੇ ਮੈਨੂੰ ਲੋਕ ਕਹਿੰਦੇ ਲੈ ਤੂੰ ਕੀ ਕਰ ਲੇਗਾ ਫਲਾਨਾ, ਮੈਂ ਕਿਹਾ ਚਲ ਕੋਈ ਗੱਲ ਨਹੀਂ।
ਫਰਕ ਹੈ ਗੱਲ ਦਾ ਬਾਈ, ਇਹ ਵੀ ਆਪਣੇ ਘਰ
ਪਹਿਲਾਂ ਟੀਚਰਾਂ ਕਰਦੇ ਸੀ।
ਹਾਂਜੀ ਹਾਂਜੀ, ਬਹੁਤ ਕਰਦੇ ਸੀ ਲੋਕ, ਕਹਿੰਦੇ ਲੈ ਵੀ ਮਗਜਮਾਰੀ ਕਰੀ ਨਾ, ਜੁਗਾੜ ਜੇ ਕਰੀ ਜਾਂਦਾ, ਇਹ ਕੀ ਕਰੀ ਜਾਂਦਾ, ਚੱਲਣਾ ਨਹੀਂ।
ਲੱਗਿਆ ਵਾ ਘਰੇ।
ਹੁਣ ਮੇਰੇ ਕੋਲ ਪੰਜ ਮਹੀਨੇ ਹੋ ਗਏ ਚੱਲਦੇ ਹੋਏ, ਤੱਕ ਕੋਈ ਪ੍ਰੋਬਲਮ ਨਹੀਂ ਹੈ।
ਹਾਂ, ਠੀਕ ਆ।
ਹਾਂਜੀ।
ਲਓ ਜੀ, ਜੇ ਤੁਹਾਨੂੰ ਆਇਆ ਵੀ ਇਹ ਸਿਸਟਮ ਜਾਂ ਜੁਗਾੜ ਜੋ ਮਰਜ਼ੀ ਕਹਿ ਲਓ ਇਹਨੂੰ ਤੁਸੀਂ, ਜੇ ਆਇਆ ਪਸੰਦ ਤੇ ਬਈ ਵੀਡੀਓ ਨੂੰ ਜਰੂਰ ਸਾਂਝੀ ਕਰ ਦਿਓ ਤੇ ਬਾਈ ਨੂੰ ਜਰੂਰ ਹੱਲਾਸ਼ੇਰੀ ਦਿਓ। ਠੀਕ ਹੈ ਜੀ, ਧੰਨਵਾਦ ਸਾਥੀਓ।